बिना बदले, बिना डरे, जज्बा सच का लिए, सच दिखाते हैं।
PSD news channel ਵੱਲੋਂ ਸਾਰਿਆਂ ਦਾ ਸਵਾਗਤ ਹੈ। ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਜੈਤੋ ਵਿਖੇ ਪਰਮ ਪੂਜਨੀਕ ਬ੍ਰਹਮਲੀਨ 108 ਸੰਤ ਬਾਬਾ ਕਰਨੈਲ ਦਾਸ ਜੀ ਜਲਾਲ ਵਾਲਿਆਂ ਦੇ ਆਸ਼ੀਰਵਾਦ ਨਾਲ ਸਵਾਮੀ ਬ੍ਰਹਮ ਮੁਨੀ ਜੀ ਸ਼ਾਸਤਰੀ ਜੀ ਦੀ ਰਹਿਨੁਮਾਈ ਵਿੱਚ ਬਵਾਸੀਰ ਚੈੱਕ ਅਪ ਕੈਂਪ ਮਾਤਾ ਅਮਰ ਕੌਰ ਵਿਵੇਕ ਚੈਰੀਟੇਬਲ ਸੁਸਾਇਟੀ, ਰਜੀ ਚੈਣਾ ਰੋਡ, ਜੈਤੋ ਵਿਖੇ ਲਗਾਇਆ ਗਿਆ, ਜਿੱਥੇ ਡਾਕਟਰ ਰਾਜਕੁਮਾਰ BAMS ਜੀ ਅਤੇ ਡਾਕਟਰ ਰਾਹੁਲ ਗਰਗ BAMS ਆਏ ਹੋਏ ਮਰੀਜ਼ਾਂ ਦਾ ਚੈੱਕ ਅਪ ਕੀਤਾ ਅਤੇ ਮੈਡੀਕਲ ਸਹਾਇਤਾ ਪ੍ਰਦਾਨ ਕੀਤੀ। ਡੇਰੇ ਦੇ ਮੁੱਖ ਸੇਵਾਦਾਰ ਬਾਬਾ ਰਿਸੀ ਰਾਮ ਜੀ ਨੇ ਦੱਸਿਆ ਕਿ ਹਰ ਇੱਕ ਕੈਂਪ ਤੇ ਮਰੀਜ਼ਾਂ ਦੀਆਂ ਅੱਖਾਂ ਨੂੰ ਚੈੱਕ ਅਪ ਕਰਕੇ ਲੋੜਵੰਦ ਮਰੀਜ਼ਾਂ ਦੇ ਲੈਂਜ਼ ਵੀ ਪਾਏ ਜਾਂਦੇ ਹਨ। ਅੱਜ ਦੇ ਕੈਂਪ ਨੂੰ ਬਾਬਾ ਰਿਸੀ ਰਾਮ ਜੀ ਨੇ ਆਪਣੇ ਹੱਥਾਂ ਨਾਲ ਉਦਘਾਟਨ ਕਰਕੇ ਕੈਂਪ ਦੀ ਸ਼ੁਰੂਆਤ ਕੀਤੀ। ਇਸ ਮੌਕੇ ਬਾਬਾ ਰਿਸੀ ਰਾਮ ਜੀ ਆਏ ਹੋਏ ਡਾਕਟਰ ਸਾਹਿਬਾਨ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਅਤੇ PSD India news TV ਦੀ ਸਾਰੀ ਟੀਮ ਨੂੰ ਬਾਬਾ ਜੀ ਨੇ ਸਨਮਾਨਿਤ ਕੀਤਾ। ਜਸਵਿੰਦਰ ਸਿੰਘ ਜੀ ਪਟਵਾਰੀ ਰੋੜੀ ਕਪੂਰਾ, ਬਾਜਾ ਸਿੰਘ ਜੀ, ਸੁਖਵਿੰਦਰ ਸਿੰਘ, ਤਾਜਿੰਦਰ ਬਰਾੜ, ਬਾਗ ਸਿੰਘ ਫੌਜੀ, ਰਛਪਾਲ ਸਿੰਘ ਮੈਂਬਰ ਪੰਚਾਇਤ ਆਦਿ ਹਾਜ਼ਰ ਸਨ। ਕੈਮਰਾਮੈਨ ਦੇ ਨਾਲ ਪੱਤਰਕਾਰ ਰਛਪਾਲ ਹੈਪੀ ਸ਼ਰਮਾ ਦੀ ਖਾਸ ਰਿਪੋਰਟ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਦੇਖੋ ਲਾਈਵ ਕਵਰੇਜ।
ਇਹ ਬਵਾਸੀਰ ਦਾ ਜਿਹੜਾ ਕੈਂਪ ਹੈ, ਮਾਤਾ ਅਮਰ ਕੌਰ ਚੈਰੀਟੇਬਲ ਹਸਪੀਟਲ ਦੇ ਅੰਦਰ ਅਸੀਂ ਲਗਾ ਰਹੇ ਹਾਂ। ਤਾਂ ਇਹਦੇ ਅੰਦਰ ਅਸੀਂ ਬਵਾਸੀਰ ਦਾ ਸਾਰਾ ਟਰੀਟਮੈਂਟ ਵਗੈਰਾ ਜੋ ਵੀ ਹੈ, ਉਹ ਬਿਲਕੁਲ ਹੀ ਕਿਫਾਇਤੀ ਰੇਟਾਂ 'ਤੇ ਕਰਾਂਗੇ। ਅਤੇ ਬਵਾਸੀਰ ਦੇ ਬਾਰੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ ਜਾਂ ਕੁਛ ਵੀ ਹੈ, ਤਾਂ ਉਹ ਸਾਨੂੰ ਆ ਕੇ ਅੱਜ ਇੱਥੇ ਮਿਲ ਸਕਦਾ ਹੈ।
ਬਾਬਾ ਜੀ, ਇਹ ਕੈਂਪ ਕਦੋਂ ਦੇ ਚੱਲ ਰਹੇ ਆ?
ਵੈਸੇ ਤਾਂ ਡਾਕਟਰ ਸਾਹਿਬ ਨੂੰ ਤਾਂ ਬਹੁਤ ਟਾਈਮ ਹੋ ਗਿਆ, ਸਾਰੇ ਸਾਰੇ ਪੂਰੇ ਮਾਲਵੇ 'ਚ ਇੱਕ ਫੇਮਸ ਡਾਕਟਰ ਸਾਹਿਬ ਹੈਗੇ ਹੈ ਔਰ ਬਹੁਤ ਵਧੀਆ ਜਿਹੜਾ ਇਲਾਜ ਇਹਨਾਂ ਦਾ ਉੱਥੇ ਹੁੰਦਾ ਹੈ ਔਰ ਆਪਣੇ ਇਲਾਕੇ 'ਚੋਂ ਵੀ ਕਾਫੀ ਮਰੀਜ਼ ਉੱਥੇ ਜਾਂਦੇ ਹੈ। ਇਸ ਕਰਕੇ ਅਸੀਂ ਪਿਛਲੀ ਵਾਰ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਸੀ। ਪਿਛਲੇ ਸਾਲ ਵੀ ਅਸੀਂ ਇੱਥੇ ਜਿਹੜਾ ਚੈੱਕਅਪ ਕੈਂਪ ਲਵਾਇਆ ਸੀਗਾ, 100 ਤੋਂ ਉੱਪਰ ਜਿਹੜੇ ਆਪਰੇਟ ਹੋਏ ਹੈ। ਬਹੁਤ ਵਧੀਆ ਇਹਨਾਂ ਦਾ ਜਿਹੜਾ ਰਿਜ਼ਲਟ ਹੈ। ਇਸ ਵਾਰ ਵੀ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ, ਉਹ ਚੈੱਕਅਪ ਕਰ ਰਹੇ ਨੇ। ਜਿੰਨੇ ਵੀ ਆਪਰੇਸ਼ਨ ਹੋਣਗੇ, ਬਹੁਤ ਘੱਟ ਰੇਟਾਂ 'ਤੇ, ਯਾਨੀ ਕਿ ਨੋਰਮਲ ਰੇਟ 'ਤੇ ਜਿਹੜੇ ਉਹ ਆਪਰੇਸ਼ਨ ਕੀਤੇ ਜਾਣਗੇ। ਜੇ ਕੋਈ ਗਰੀਬ ਹੈ, ਨਹੀਂ ਦੇ ਸਕਦਾ, ਤਾਂ ਉਹ ਫ੍ਰੀ ਵੀ ਕੀਤੇ ਜਾਣਗੇ।
ਬਾਬਾ ਜੀ, ਇੱਕ ਸਾਲ ਦੇ ਵਿੱਚ ਕਿੰਨੇ ਕੁ ਪੇਸ਼ੈਂਟ ਤੋਂ ਚੈੱਕਅਪ ਕਰਵਾ ਲੈਂਦੇ ਜੀ?
ਇਹ ਪੇਸ਼ੈਂਟ ਤਾਂ ਆਪਾਂ ਜਿਹੜੇ ਦੋ ਕੈਂਪ ਲਾਉਂਦੇ ਆ, ਪਿਛਲੇ ਸਾਲ ਵੀ ਲਾਇਆ ਸੀ, ਇਸ ਵਾਰ ਵੀ ਲਾਇਆ। ਕਾਫੀ ਮਰੀਜ਼ ਜਿਹੜੇ 200-250 ਦੇ ਕਰੀਬ ਮਰੀਜ਼ ਆ ਜਾਂਦੇ ਆ।
ਜੀ।
ਜਿਨ੍ਹਾਂ ਦਾ ਕੋਈ ਜ਼ਿਆਦਾ ਟ੍ਰੀਟਮੈਂਟ ਕਰਨ ਦੀ ਲੋੜ ਹੁੰਦੀ ਹੈ, ਡਾਕਟਰ ਸਾਹਿਬ ਨੂੰ ਬਠਿੰਡੇ ਬੁਲਾ ਕੇ ਉਹਨਾਂ ਦਾ ਇਲਾਜ ਹੁੰਦਾ ਹੈ।
ਜੀ।
ਮਰੀਜ਼ ਜਿਹੜੇ ਆ ਸੈਟਿਸਫਾਈਡ ਹੈ, ਵਧੀਆ ਔਰ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਤਸੱਲੀ ਬਖਸ਼ ਹੁੰਦਾ ਹੈ।
ਠੀਕ ਆ।
ਰਾਮ ਰਾਮ ਬਾਬਾ ਜੀ।
ਹਾਂਜੀ, ਨਮਸਕਾਰ।
ਪ੍ਰਣਾਮ ਪ੍ਰਣਾਮ ਬਾਬਾ ਜੀ।